ਹਾਂਜੀ ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਰੂਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਤਰਨਤਾਰਨ ਦੇ ਜੀ।
ਤੇ ਕੀ ਗੱਲ ਹੋਈ ਆ ਤੁਹਾਡੀ ਦੁਕਾਨ ਤੇ?
ਇਹ ਦੁਕਾਨ ਤੇ ਭਾਜੀ ਕੱਲ ਬੰਦੇ ਆਏ, ਆਂਦੇ ਗੱਡੀ ਦਾ ਕੰਮ ਕਰਾਉਣਾ ਵਾ ਤੇ ਇਦਾਂ ਦੁਕਾਨ ਤੇ ਆਓ। ਮੈਂ ਉਹਨਾਂ ਨੂੰ ਕਿਹਾ ਮੈਂ ਕਿਤੇ ਗਿਆ ਵਾਂ ਤੇ ਮੈਂ ਉੱਥੇ ਹੈਗਾ ਨਹੀਂ ਮੌਕੇ ਤੇ। ਉਹਨਾਂ ਆ ਕੇ ਮੁੜ ਕੇ ਬੰਦੇ ਨੂੰ ਖੜਨ ਦੇ ਧੱਕੇ ਨਾਲ, ਵੱਡੀ ਚ ਭਾਉਣ ਡਿਆ ਸੀ ਤੇ ਇਹਨੂੰ ਲੈ ਚੱਲੇ, ਧੱਕੇ ਨਾਲ ਛੁਡਾਇਆ ਇਹਨੂੰ ਤੇ ਮੁੜ ਕੇ ਖਿੱਚ ਖੜ ਖੜਨ ਦੇ ਸੀ, ਮੁੜ ਕੇ ਨਾ ਤੋੜ ਭੰਨ ਚਾਲੂ ਕਰਤੀ।
ਨਹੀਂ, ਤੁਹਾਨੂੰ ਉਹ ਬੰਦੇ ਜਾਣਦੇ ਪਹਿਲਾਂ?
ਨਹੀਂ, ਬੰਦੇ ਮੈਨੂੰ ਨਹੀਂ ਜਾਣਦੇ ਭਾਜੀ।
ਤੇ ਕਿੰਨੇ ਕੁ ਜਣੇ ਆਏ?
ਬੰਦੇ ਇੱਥੇ 8-10 ਜਣੇ ਆਏ ਸੀ।
ਅੱਛਾ।
ਹਾਂਜੀ, ਤੇ ਵੀਡੀਓ ਕੈਮਰੇ ਚੱਲਣ ਡੇ ਦੁਕਾਨਾਂ ਤੇ। ਇਹਨਾਂ ਗੱਡੀਆਂ ਤੋੜ ਭੰਨ ਦਿਆਂ, ਬੰਦੇ ਬਾਕੀ ਇਹਨਾਂ ਦੇ ਪਾਸੇ ਖਲੋਤੇ ਸੀ ਹੋਰ ਵੀ।
ਤੇ 20-25 ਜਣੇ ਉਹਦਾ ਸਾਰੇ, ਤੇ ਇਹਨਾਂ ਗੱਡੀਆਂ ਦੀ ਤੋੜ ਭੰਨ ਬਹੁਤ ਜ਼ਿਆਦਾ ਕੀਤੀ ਆ ਤੇ ਮੈਨੂੰ ਵੀ ਫੋਨ ਤੇ ਧਮਕੀਆਂ ਦਿੰਦੇ ਆ ਬੰਦੇ।
ਫੋਨ ਵੀ ਆਇਆ ਤਾਂ?
ਹਾਂਜੀ, ਫੋਨ ਦੋ ਤਿੰਨ ਕੀਤੇ ਉਹਨਾਂ।
ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਕੰਪਲੇਂਟ ਕੀਤੀ ਸ਼ਾਮੀ ਚੌਂਕੀ ਬੱਸ ਸਟੈਂਡ ਤੇ ਹਾਲੇ ਤੱਕ ਮਤਲਬ ਕਿ ਕੋਈ ਹੋਈ ਨਹੀਂ ਗੱਲ ਜੀ। ਅਸੀਂ ਫੇਰ ਹੋ ਗਏ ਆ, ਪਰ ਇਹ ਕੋਈ ਹੱਲ ਨਹੀਂ ਆਇਆ।
ਕੀ ਆਂਦੇ ਆ?
ਉਹ ਆਂਦੇ 4 ਵਜੇ ਸ਼ਾਮੀ ਦੱਸਾਂਗੇ, ਪਰ ਚਾਰ ਸਭ ਉੱਥੇ ਆ ਨਹੀਂ।
ਕਿੰਨੇ ਕੁ ਦਾ ਅਪਰੋਕਸੀਮੇਟਲੀ ਤੁਹਾਡਾ ਨੁਕਸਾਨ ਹੋ ਗਿਆ ਹੋਊ?
ਇਹ 2.5 ਲੱਖ ਦੇ ਲਾਗੇ ਹੋ ਗਿਆ ਜੀ।
ਤੇ ਇਹ ਜਿਹੜੀਆਂ ਗੱਡੀਆਂ ਗੁੱਡੀਆਂ ਖਲੋਤੀਆਂ, ਇਹ ਕਿਹਦੀਆਂ?
ਇਹ ਗੱਡੀਆਂ ਗਾਹਕਾਂ ਦੀਆਂ ਕੰਮ ਆਤੇ ਆਈਆਂ ਜੀ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਵੀ ਸਾਡਾ ਇਨਸਾਫ ਕੀਤਾ ਜਾਵੇ, ਜਿਹੜੀਆਂ ਧਮਕੀਆਂ ਦੇਣ ਦੇ ਦਾ ਹੱਲ ਹੋਵੇ।
ਮਾਤੜ ਬੰਦਾ ਮੈਂ।
ਵੀ ਬਾਕੀ ਜਿਹੜਾ ਨੁਕਸਾਨ ਦਾ ਸਾਡਾ ਪਿਆ।
ਅਸੀਂ ਭੱਜੇ ਇੱਥੋਂ।
ਹਾਂਜੀ, ਬਾਕੀ ਭਾਈ ਜਿਹੜੇ ਦਿਨ ਦਿਹਾੜੇ ਇਦਾਂ ਕੰਮ ਕੀਤਾ ਨਾ, ਗੁੰਡਾਗਰਦੀ ਕੀਤੀ ਆ, ਇਹ ਚ ਜਾਨ ਵੀ ਜਾ ਸਕਦੀ, ਬੰਦਿਆਂ ਦੀ ਵੀ ਜਾ ਸਕਦੀ, ਮੇਰੀ ਵੀ ਜਾ ਸਕਦੀ, ਕਿਉਂਕਿ ਪੂਰਾ ਆਪਣੇ ਲੋਂ ਵੱਢਣ ਟੁੱਕਣ ਹੀ ਆਏ ਹੋ।
ਲੇਬਰ ਧਮਕੀਆਂ ਦੇਣ।
ਹਾਂਜੀ। ਤੇ ਲੇਬਰ ਨੂੰ ਧਮਕੀਆਂ ਦਿੰਦੇ, ਸ਼ਟਰ ਸ਼ਟਰ ਸਾਰੇ ਭੰਨੇ, ਇੱਟਾਂ ਉੱਟਾਂ ਮਾਰੀਆਂ ਤੇ ਕਈਆਂ ਦਾਤਰ ਲੈ ਕੇ ਸਭ ਕੁਝ ਆਏ ਜੀ।
ਸ਼ਟਰ ਬੰਦ
ਹਾਂਜੀ।
ਸਾਨੂੰ ਕਹਿੰਦੇ ਕਿ ਹਾਂਜੀ, ਮੇਰਾ ਨਾਮ ਜੀ ਰਜਵੰਤ ਸਿੰਘ ਆ, ਰਾਜੂ ਕਹਿੰਦੇ ਉਦਾਂ ਹੀ।
ਜੀ, ਕੀ ਨਾਮ ਆਪਣਾ?
ਤੇ ਭਾਜੀ, ਇਹ ਭਾਜੀ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਕਿ ਸਾਡੀ ਗੱਡੀ ਠੀਕ ਕਰਕੇ ਆਓ।
ਅੱਛਾ ਜੀ।
ਤੇ ਇਹਨਾਂ ਨੇ ਮੇਰੇ ਨਾਲ ਗੱਲ ਕਰਾਈ ਉਹ ਬੰਦੇ ਦੀ, ਤੇ ਅਸੀਂ ਕਿਹਾ ਕਿ ਅਸੀਂ ਬੰਦਾ ਭੇਜ ਦਿੰਨੇ ਆ। ਬਾਅਦ ਚ ਸਾਨੂੰ ਸ਼ੱਕ ਹੋਇਆ ਕਿ ਇਹ ਦੁਪਹਿਰੇ ਵੀ ਗੇੜੇ ਮਾਰਦੇ ਸੀ, ਤੇ ਇਸ ਬੰਦੇ ਨੂੰ ਕਹਿੰਦੇ ਕਿ ਚੱਲ ਤੂੰ ਸਾਡੀ ਗੱਡੀ ਠੀਕ ਕਰਕੇ ਆ। ਇਹ ਕਹਿੰਦਾ ਇਹ ਨਹੀਂ, ਤੁਹਾਡਾ ਕੋਈ ਝਗੜਾ ਝੁਗੜਾ ਹੋਊਗਾ ਤੇ ਮੈਂ ਨਹੀਂ ਜੀ ਜਾਣਾ, ਤੇ ਤੁਸੀਂ ਉਧਰੋਂ ਕਰਾ ਲਓ ਗੱਡੀ ਠੀਕ। ਇਹਨੂੰ ਖਿੱਚ ਕੇ ਬਹਾਉਂਦੇ ਰਹੇ ਆ। ਇੰਨੀ ਗੱਲ ਹੋਈ ਹੈ, ਬਾਅਦ ਚ ਉਹਨਾਂ ਨੇ ਭੰਨ ਤੋੜ ਸ਼ੁਰੂ ਕਰਤੀ ਆ। ਸਾਨੂੰ ਕਹਿੰਦੇ ਕਿ ਤੁਸੀਂ ਜੇ ਸ਼ਟਰ ਚੱਕੇ, ਜਿਹੜਾ ਵਿੱਚ ਉਹਦੀ ਗੱਲ ਤੇ ਆਇਆ, ਉਹਦੀਆਂ ਵੀ ਲੱਤਾਂ ਭੰਨਾਂਗੇ ਅਸੀਂ। ਤੇ ਜੋ ਵੀ ਕਾਰਵਾਈ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਭੰਨ ਤੋੜ ਬਹੁਤ ਜ਼ਿਆਦਾ ਕਰ ਗਏ ਇਹਦੀ, ਤੇ ਅੰਦਰ ਤੱਕ ਇੱਟਾਂ ਚਲਾਈਆਂ ਉਹਨਾਂ ਨੇ, ਤੇ ਅਸੀਂ ਤੇ ਭੱਜ ਗਏ ਫਿਰ ਜੀ, ਅੱਗੇ ਲੱਗ ਕੇ ਪਰੇ ਹੋ ਗਏ ਕਿ ਸੱਟਾ ਪੇਟ।
ਲਾਗੇ ਹੀ ਤੁਹਾਡੇ ਕੋਈ ਦੂਰੀ ਤੇ ਚੌਂਕ 'ਚ ਪੁਲਿਸ ਹੁੰਦੀ ਆ, ਪੁਲਿਸ ਵਾਲਾ ਨਹੀਂ ਆਇਆ ਉੱਥੋਂ?
ਕੋਈ ਨਹੀਂ ਜੀ, ਕੋਈ ਨਹੀਂ ਆਇਆ ਜੀ।
ਤੇ ਜਦੋਂ ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ ਆ, ਇੱਥੇ ਆਇਆ ਮੌਕਾ ਵੇਖਣ ਕੋਈ?
ਆਏ, ਰਾਤੀ ਆਏ ਹੀ, ਪਰ ਜੀ ਕਾਰਵਾਈ ਕੋਈ ਨਹੀਂ ਹੋਈ। ਹਾਂਜੀ।
ਜੀ ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਰੌਣਕੀ ਭਾਈ।
ਕੀ ਗੱਲਬਾਤ ਹੋਈ ਜੀ?
ਭਾਜੀ, ਇੱਥੇ ਗੱਲ ਬੰਦੇ ਆਏ, ਭਾਈ ਨਾਲ ਗੱਲ ਕੀਤੀ ਉਹਨਾਂ ਨੇ, ਤੇ ਭਾਈ ਨੇ ਆਂਦੇ ਆ ਵੀ ਦੁਕਾਨ ਤੇ ਗੱਲ ਕਰਾ ਦਿਓ ਮੁੰਡੇ ਨਾਲ, ਤੇ ਮੈਨੂੰ ਖਿੱਚ ਖਿੱਚ ਕੱਢਦੇ ਆਂਦੇ ਸਾਡੀ ਗੱਡੀ ਬੰਦ ਹੋਈ ਆ ਤੇ ਸਾਡੇ ਨਾਲ ਚੱਲ। ਮੈਂ ਕਿਹਾ ਭਾਜੀ ਮੈਂ ਨਹੀਂ ਜਾਣਾ, ਤੁਸੀਂ ਡਰਿੰਕ ਕੀਤੀ ਆ। ਤੇ ਬਾਅਦ 'ਚ ਫੇਰ ਮੈਨੂੰ ਗਲੀ ਚੋਂ ਖਿੱਚ ਕੇ ਲਿਆਇਆ, ਮੈਂ ਕਿਹਾ ਨਹੀਂ ਮੈਂ ਨਹੀਂ ਜਾਣਾ। ਤੇ ਬਾਅਦ ਚ ਇੱਕਦਮ ਆਏ ਆ, ਸ਼ਟਰ ਸੁੱਟ ਕੇ ਭੰਨਣ ਡੈ ਪਏ ਦੁਕਾਨਾਂ, ਜਿੰਦਰੇ ਮਾਰਨ ਡੈ ਪਏ, ਆਂਦੇ ਜੇ ਤੁਸੀਂ ਚੁੱਕੀਆਂ ਲੱਤਾਂ ਤੋੜ ਦਾਂਗੇ ਤੁਹਾਡੀਆਂ।
ਇਹ ਕਾਹਦਾ ਕਾਰੋਬਾਰ ਕਰਦੇ ਇੱਥੇ?
ਭਾਈ ਸਾਡਾ ਗੱਡੀਆਂ ਦਾ ਕੰਮ, ਡੈਂਟਿੰਗ ਪੇਂਟਿੰਗ ਦਾ। ਹਾਂਜੀ।
ਉਹ ਨਾਲ ਕਿੱਥੇ ਖੜਨਾ ਚਾਹੁੰਦਾ ਸੀ, ਦੱਸਿਆ ਕੋਈ?
ਭਾਜੀ ਉਹ ਨਾਲ ਖੜਨਾ ਚਾਹੁੰਦੇ, ਆਂਦੇ ਵੀ ਤੈਨੂੰ ਲੈ ਜਾਣਾ ਨਾਲ ਅਸੀਂ, ਬਾਅਦ ਚ ਰੂਪਾ ਭਾਈ ਆ ਕੇ ਤੈਨੂੰ ਛਡਾਊਗਾ, ਇਦਾਂ ਆਂਦੇ।
ਠੀਕ।
ਹਾਂਜੀ।
ਮੇਰਾ ਬੇਟਾ ਹਰਵਿੰਦਰ ਸਿੰਘ ਰੂਪਾ ਟੈਂਟ ਦਾ ਕੰਮ ਕਰਦਾ ਗੱਡੀਆਂ ਦਾ। ਕੱਲ ਅਣਪਛਾਤੇ ਬੰਦੇ ਆਏ ਆ, ਉਹਨਾਂ ਆਖਿਆ ਗੱਡੀ ਬਣਾਉਣੀ ਆ। ਇਹ ਕੁਦਰਤੀ ਕੰਮ ਗਏ ਹੈਗੇ ਕਿ ਆਪਣਾ ਗੱਡੀਆਂ ਦੇ ਕੰਮ ਤੋਂ ਸਮਾਨ ਸਮੂਨ ਲੈਣ ਵਾਸਤੇ ਗਏ ਸੀ। ਉਹਨਾਂ ਆਣ ਕੇ ਇਹਨਾਂ ਪੁੱਛਿਆ ਤੇ ਮੁੜ ਕੇ ਇਹਨਾਂ ਨੇ ਭੰਨ ਤੋੜ ਕਰਤੀ।
ਕੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡਾ ਜਿੰਨਾ ਨੁਕਸਾਨ ਹੋਇਆ ਸਾਨੂੰ ਉਹ ਦਵਾਇਆ ਜਾਵੇ, ਬਾਕੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਕੱਲ ਨੂੰ ਮੇਰਾ ਬੇਟਾ ਇੱਥੇ ਇਕੱਲਾ ਇਕੱਲਾ ਹੁੰਦਾ, ਰਾਤ ਬਰਾਤੇ ਘਰ ਜਾਂਦਾ, ਕੱਲ ਨੂੰ ਉਹਦੀ ਕੋਈ ਉਹਦੇ ਨਾਲ ਗੱਲਬਾਤ ਹੋਵੇ, ਉਹਦੀ ਮੌਤ ਦੇ ਜ਼ਿੰਮੇਵਾਰ ਇਹ ਹੋਣਗੇ।
ਉਹਨੂੰ ਕਿ ਸਾਡਾ ਬੇਟਾ ਅੱਗੇ
ਕਿੱਦਾਂ ਵੇਖਦੇ ਜੇ ਵੀ ਮਤਲਬ ਤਰਨਤਾਰਨ ਸ਼ਹਿਰ ਦਿਨ ਦਿਹਾੜੇ ਇਦਾਂ ਦੀਆਂ ਵਾਰ?
ਦਿਨ ਦਿਹਾੜੇ ਦੀ ਵਾਰਦਾਤ ਹੋਈ ਹੈ ਜੀ, 7 ਵਜੇ, 2:30 ਵਜੇ ਕਿਤੇ ਬੰਦੇ ਫਿਰਦੇ ਰਹੇ। ਬੰਦਿਆਂ ਨੂੰ ਮਹਿਸੂਸ ਹੋਇਆ, ਪਰ ਇਹਨਾਂ ਨੇ ਸੋਚਿਆ ਨਹੀਂ ਵੀ ਕੀ ਕੀ ਪਤਾ ਉੱਦਾਂ ਗਾਹ ਗੂਹ ਹੋਣਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋ ਕੀ ਮੰਗ ਕਰਦੇ?
ਉਹਨਾਂ ਤੋਂ ਮੰਗ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਚਾਹੀਦਾ। ਸਾਡੇ ਬੇਟੇ ਦਾ ਹੁਣ ਫਰਜ਼ ਕੀਤਾ ਅੱਜ ਇੱਥੇ ਨਹੀਂ ਹੈਗਾ, ਜੇ ਸਾਡਾ ਬੇਟਾ ਇੱਥੇ ਹੁੰਦਾ ਤੇ ਉਹਨਾਂ ਢਿੱਲ ਨਹੀਂ ਕਰਨੀ, ਉਹਨਾਂ ਨੁਕਸਾਨ ਕਰਕੇ ਚੱਲ ਜਾਣਾ ਹੈਗਾ।
ਗਾਹਕਾਂ ਦੀਆਂ ਗੱਡੀਆਂ ਉਹਨਾਂ ਦਾ।
ਠੀਕ ਹੈ। ਗਾਹਕਾਂ ਦੀਆਂ ਗੱਡੀਆਂ ਜਿਹੜੀਆਂ ਤੋੜੀਆਂ, ਉਹ ਨੁਕਸਾਨ ਸਾਨੂੰ ਪੈਣਾ, ਭਰਨਾ ਪੈਣਾ।
ਸਾਡੇ ਬੇਟੇ ਦੀ ਪਹਿਲਾਂ ਡੈਥ ਹੋਈ ਇੱਕ।
ਹਾਂ, ਇੱਕ ਬੇਟੇ ਮੇਰੇ ਦੀ ਪਹਿਲਾਂ ਡੈਥ ਹੋ ਗਈ, ਐਕਸੀਡੈਂਟ ਹੋ ਗਿਆ ਨਵੇਂ ਸ਼ਹਿਰ ਲਾਗੇ। ਤੜਕੇ 7 ਵਜੇ ਗੱਡੀ ਮੇਰੀ ਐਕਸੀਡੈਂਟ ਹੋ ਗਿਆ, ਮੇਰਾ ਵੱਡਾ ਬੇਟਾ 24 ਸਾਲ ਦਾ ਉਹ ਹੋ ਗਿਆ। ਹੈਂ, ਪੰਜ ਪੰਜ ਬੰਦੇ ਮਰੇ ਬਲਾਕੋਟ ਦੇ ਜੀ ਸਾਡੇ ਨਾਲ, ਤੇ ਉਹ ਬੇਟੇ ਮੇਰੇ ਦੀ ਮੌਤ ਹੋ ਗਈ। ਮੈਂ ਤੇ ਅੱਗੇ ਬੜੇ ਦੁਖੀ ਆ, ਤੇ ਹੁਣ ਇਹ ਦੂਜਾ ਬੇਟਾ ਸਾਡਾ ਇੱਥੇ ਕੰਮ ਕਰਦਾ, ਨਾ ਕਿ ਕਿਸੇ ਨਾਲ ਮਾੜਾ ਨਾ ਚੰਗਾ ਕੀਤਾ, ਤੇ ਉਹ ਉਹਨਾਂ ਦਾ ਕੋਈ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਝਗੜਾ ਆਇਆ ਕੋਈ, ਤੇ ਉਹ ਉਹਨਾਂ ਦੇ ਮੋਹ ਦੇ ਵਿੱਚ ਵੀ ਇਹ ਉਹਨਾਂ ਦਾ ਗਾਂਹ ਜਵਾਈ ਭਾਈ ਲੱਗਦਾ, ਤੇ ਅਸੀਂ ਉਹਨਾਂ ਦੇ ਮਤਲਬ ਇਹਨੂੰ ਸੱਟਾਂ ਮਾਰੀਏ ਤੇ ਇਹ ਨੁਕਸਾਨ ਕਰੀਏ। ਇਸ ਕਰਕੇ ਸਾਡੇ ਮਤਲਬ ਪਏ ਹਾਂ। ਜੇ ਕੱਲ੍ਹ ਨੂੰ ਸਾਡੇ ਬੇਟੇ ਦਾ ਮੇਰੇ ਦਾ ਨੁਕਸਾਨ ਹੋ ਗਿਆ, ਇਹ ਮੌਤ ਦੀ ਜ਼ਿੰਮੇਵਾਰ ਇਹ ਹੋਣਗੇ।